ਪਿਆਰੇ ਦਰਸ਼ਕੋ, ਭਾਰੀ ਬਾਰਿਸ਼ ਦੇ ਕਾਰਨ ਅੱਜ ਰੋਪੜ ਜ਼ਿਲ੍ਹੇ ਦੇ ਪੈਂਦੇ ਪਿੰਡ ਮਨਸਾਲੀ ਵਿਖੇ ਇੰਨਾ ਜ਼ਿਆਦਾ ਫਲੱਡ ਆਇਆ ਜਿਹੜੀਆਂ ਖੱਡਾਂ ਦੇ ਵਿੱਚ ਕਿ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਨਜ਼ਰ ਆ ਰਿਹਾ। ਮੈਂ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੀ ਜਿਹੜੀ ਬਾਰਿਸ਼ ਪਈ ਹੈ, ਭਾਵੇਂ ਕਿ ਕਿਤੇ ਬਾਰਿਸ਼ ਬਹੁਤ ਘੱਟ ਹੈ, ਕਿਤੇ ਬਹੁਤ ਜ਼ਿਆਦਾ ਹੈ, ਪਰ ਲੇਕਿਨ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਜਿਹੜੀ ਪਿੰਡ ਮਨਸਾਲੀ, ਜਿੱਥੇ ਕਿ ਪਾਣੀ ਨਦੀ ਦੇ ਵਿੱਚ ਇੰਨਾ ਜ਼ਿਆਦਾ ਆਇਆ ਕਿ ਲੋਕਾਂ ਦੇ ਆਸ-ਪਾਸ ਜੋ ਘਰ ਹੈ, ਜਿਹਦੇ ਵਿੱਚ ਪਸ਼ੂ ਬੰਨ੍ਹਦੇ ਆਪਾਂ, ਪਸ਼ੂਆਂ ਦੇ ਬਾੜਿਆਂ ਦੇ ਵਿੱਚ ਪਾਣੀ ਘੁੰਮਦਾ ਹੋਇਆ ਨਜ਼ਰ ਆ ਰਿਹਾ, ਜਿਹੜੇ ਤਸਵੀਰ ਦੇ ਵਿੱਚ ਬਿਲਕੁਲ ਅਸੀਂ ਦੇਖ ਪਾ ਰਹੇ ਹਾਂ। ਪਰ ਲੇਕਿਨ ਮੈਂ ਇਹ ਜ਼ਰੂਰ ਕਹਾਂਗਾ ਕਿ ਅੱਜ ਦੇ ਜਿਹੜੇ ਬਾਰਿਸ਼ ਦਾ ਜਿਹੜਾ ਰੈੱਡ ਅਲਰਟ ਵੀ ਜਿਹੜਾ ਕੀਤਾ ਹੋਇਆ ਸੀਗਾ ਮੌਸਮ ਵਿਭਾਗ ਵੱਲੋਂ, ਇਧਰ ਨਾਲ ਲੱਗਦੇ ਮੋਰਿੰਡਾ ਤੋਂ ਚਮਕੌਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਵੀ ਕਾਫੀ ਭਾਰੀ ਬਾਰਿਸ਼ ਦੇਖੀ ਗਈ ਹੈ, ਪਰ ਰੋਪੜ ਦੇ ਵਿੱਚ ਭਾਰੀ ਮੀਂਹ ਨਹੀਂ ਸੀਗਾ ਕਿਉਂਕਿ, ਪਰ ਲੇਕਿਨ ਇਸ ਵੇਲੇ ਜਿਹੜੇ ਆਸਾਰ ਹੈ ਉਹ ਕਾਫੀ ਜਿਹੜੇ ਮੀਂਹ ਵਾਲੇ ਬਣੇ ਹੋਏ ਹੈ। ਪਰ ਲੇਕਿਨ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਬਿਲਕੁਲ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਅਲਰਟ ਰਹੋ। ਬਾਰਿਸ਼ ਜਿਹੜੀ ਹੈ ਜ਼ਿਆਦਾ ਔਰ ਘੱਟ ਕਿਸੇ ਵੇਲੇ ਵੀ ਹੋ ਸਕਦੀ ਹੈ, ਕਿਉਂਕਿ ਜਿਵੇਂ ਕਿ ਅਸੀਂ ਤਸਵੀਰਾਂ ਤੇ ਦੇਖ ਰਹੇ ਹਾਂ ਕਿ ਇੱਕਦਮ ਇੰਨਾ ਪਾਣੀ ਜਿਹੜਾ ਬਿਲਕੁਲ ਮਨਸਾਲੀ ਦੇ ਇਲਾਕੇ ਦੇ ਵਿੱਚ ਜੋ ਲੰਬਾ ਚੌੜਾ ਖੱਡ ਜਿਹਨੂੰ ਆਪਾਂ ਨਾਂ ਦੇ ਨਾਲ ਜਿਹਨੂੰ ਜਾਣਿਆ ਜਾਂਦਾ ਹੈ, ਲੇਕਿਨ ਉਸ ਦੇ ਵਿੱਚ ਇੰਨਾ ਪਾਣੀ ਆਉਣ ਦੇ ਕਾਰਨ ਲੋਕਾਂ ਦੇ ਘਰਾਂ ਦੇ ਤੱਕ ਪਾਣੀ ਦੀ ਛੱਲਾਂ ਜਿਹੜੀਆਂ ਵੱਜਦੀਆਂ ਨਜ਼ਰ ਆਈਆਂ ਨੇ। ਤੇ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਬਿਲਕੁਲ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਖੱਡਾਂ ਨਾਲਿਆਂ ਦੇ ਵਿੱਚ ਜਾਂ ਸਵੇਰੇ ਸ਼ਾਮੀ ਜਾ ਕੇ ਇਹ ਧਿਆਨ ਜ਼ਰੂਰ ਦੇਣ ਕਿਤੇ ਕੋਈ ਵੀ ਜਿਹੜੀ ਖੱਡ ਹੈ ਉਹ ਪਾਣੀ ਦੇ ਵਹਾਅ ਨੂੰ ਰੋਕ ਤਾਂ ਨਹੀਂ ਰਹੀ, ਕਿਉਂਕਿ ਜਿਸ ਦੇ ਨਾਲ ਜਿਹੜਾ ਪਾਣੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਜਾਣ ਦਾ ਜਿਹੜਾ ਖਤਰਾ ਬਣ ਜਾਂਦਾ ਹੈ। ਤੇ ਖੱਡਾਂ ਨਾਲੇ ਜਿਹੜੇ ਸਾਫ਼ ਹੋਣੇ ਚਾਹੀਦੇ ਆ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਧੰਨਵਾਦ। ਪਿਆਰੇ ਦਰਸ਼ਕੋ, ਭਾਰੀ ਬਾਰਿਸ਼ ਦੇ ਕਾਰਨ ਅੱਜ ਰੋਪੜ ਜ਼ਿਲ੍ਹੇ ਦੇ ਪੈਂਦੇ ਪਿੰਡ ਮਨਸਾਲੀ ਵਿਖੇ ਇੰਨਾ ਜ਼ਿਆਦਾ ਫਲੱਡ ਆਇਆ। ਪਿਆਰੇ ਦਰਸ਼ਕੋ, ਭਾਰੀ ਬਾਰਿਸ਼ ਦੇ ਕਾਰਨ ਅੱਜ ਰੋਪੜ ਜ਼ਿਲ੍ਹੇ ਦੇ ਪੈਂਦੇ ਪਿੰਡ ਮਨਸਾਲੀ ਵਿਖੇ ਇੰਨਾ ਜ਼ਿਆਦਾ ਫਲੱਡ ਆਇਆ ਜਿਹੜੀਆਂ ਖੱਡਾਂ ਦੇ ਵਿੱਚ ਕਿ ਪਾਣੀ ਲੋਕਾਂ ਦੇ ਘਰਾਂ ਦੇ